ਸਾਰਿਆਂ ਨੂੰ ਜੈ ਮਸੀਹ ਦੀ। ਅੱਜ ਅਸੀਂ ਪੜ੍ਹਾਂਗੇ Yirmiya ਦਾ ਉੱਨੀਵਾਂ ਅਧਿਆਇ, ਭੰਨੀ ਹੋਈ ਸੁਰਾਹੀ। ਪਹਿਲੀ ਆਇਤ। ਯਹੋਵਾ ਇਉਂ ਆਖਦਾ ਹੈ, ਜਾ ਅਤੇ ਘੁਮਿਆਰ ਕੋਲੋਂ ਇੱਕ ਮਿੱਟੀ ਦੀ ਸੁਰਾਹੀ ਮੁੱਲ ਲੈ, ਨਾਲੇ ਲੋਕਾਂ ਦੇ ਬਜ਼ੁਰਗਾਂ ਅਤੇ ਜਾਜਕਾਂ ਦੇ ਬਜ਼ੁਰਗਾਂ ਨੂੰ ਵੀ ਲੈ। ਦੂਸਰੀ ਆਇਤ। ਅਤੇ ਬਨ ਹਿਨੋਮ ਦੀ ਵਾਦੀ ਵਿੱਚ ਨਿਕਲ ਜਾ, ਜਿਹੜੀ ਠੀਕਰੀਆਂ ਦੇ ਫਾਟਕ ਦੇ ਬੂਹੇ ਦੇ ਕੋਲ ਹੈ, ਉੱਥੇ ਉਨ੍ਹਾਂ ਗੱਲਾਂ ਦਾ ਹੋਕਾ ਦੇ ਜਿਹੜੀਆਂ ਮੈਂ ਤੈਨੂੰ ਬੋਲਾਂਗਾ। ਤੀਸਰੀ ਆਇਤ। ਤੂੰ ਆਖੀਂ, ਹੇ ਯਹੂਦਾ ਦੇ ਪਾਤਸ਼ਾਹੋ ਅਤੇ ਯਰੂਸ਼ਲਮ ਦੇ ਵਾਸੀਓ, ਯਹੋਵਾ ਦਾ ਵਚਨ ਸੁਣੋ। ਸੈਨਾ ਦਾ ਯਹੋਵਾ, ਇਸਰਾਏਲ ਦਾ ਪਰਮੇਸ਼ੁਰ ਇਉਂ ਫਰਮਾਉਂਦਾ ਹੈ, ਵੇਖੋ, ਮੈਂ ਇਸ ਸਥਾਨ ਉੱਤੇ ਬਦੀ ਲਿਆਵਾਂਗਾ, ਹਰੇਕ ਜਿਹੜਾ ਸੁਣੇਗਾ ਉਹ ਕੰਨ ਝੁਣਝੁਣਾ ਜਾਣਗੇ। ਚੌਥੀ ਆਇਤ। ਇਸ ਲਈ ਜੋ ਉਨ੍ਹਾਂ ਮੈਨੂੰ ਤਿਆਗ ਦਿੱਤਾ ਅਤੇ ਇਸ ਸਥਾਨ ਨੂੰ ਓਪਰੇ ਦਿਉਤਿਆਂ ਅੱਗੇ ਧੂਫ ਧੁਖਾ ਕੇ ਭ੍ਰਿਸ਼ਟ ਕੀਤਾ, ਜਿਨ੍ਹਾਂ ਨੂੰ ਨਾ ਉਹ, ਨਾ ਉਹਨਾਂ ਦੇ ਪਿਓ-ਦਾਦੇ, ਨਾ ਯਹੂਦਾ ਦੇ ਪਾਤਸ਼ਾਹ ਜਾਣਦੇ ਸਨ। ਉਹਨਾਂ ਨੇ ਇਸ ਸਥਾਨ ਦੇ ਬੇਦੋਸ਼ੇ ਦਾ ਲਹੂ ਨਾਲ ਭਰ ਦਿੱਤਾ ਹੈ। ਪੰਜਵੀਂ ਆਇਤ। ਉਹਨਾਂ ਨੇ ਬਾਆਲ ਦੇ ਉੱਚੇ-ਉੱਚੇ ਅਸਥਾਨ ਬਣਾਏ, ਭਈ ਉਹ ਆਪਣੇ ਪੁੱਤਰਾਂ ਨੂੰ ਹੋਮ ਦੀ ਬਲੀ ਕਰਕੇ ਬਾਆਲ ਲਈ ਅੱਗ ਵਿੱਚ ਸਾੜਨ, ਜਿਹਦਾ ਮੈਂ ਨਾ ਉਹਨਾਂ ਨੂੰ ਹੁਕਮ ਦਿੱਤਾ, ਨਾ ਗੱਲ ਕੀਤੀ, ਨਾ ਮੇਰੇ ਮਨ ਵਿੱਚ ਆਇਆ। ਛੇਵੀਂ ਆਇਤ। ਇਸ ਲਈ ਵੇਖੋ, ਦਿਨ ਆ ਰਹੇ ਹਨ, ਯਹੋਵਾ ਦਾ ਵਾਕ ਹੈ, ਕਿ ਇਸ ਸਥਾਨ ਅੱਗੇ ਨੂੰ ਨਾ ਤੋਫ਼ਤ, ਨਾ ਬਨ ਹਿਨੋਮ ਦੀ ਵਾਦੀ ਅਖਵਾਏਗਾ, ਸਗੋਂ ਕਤਲ ਦੀ ਵਾਦੀ ਅਖਵਾਏਗਾ। ਸੱਤਵੀਂ ਆਇਤ। ਸੋ ਮੈਂ ਇਸੇ ਸਥਾਨ ਵਿੱਚ ਯਹੂਦਾ ਅਤੇ ਯਰੂਸ਼ਲਮ ਦੀ ਸਲਾਹ ਨੂੰ ਨਿਕੰਮੀ ਕਰਾਂਗਾ ਅਤੇ ਮੈਂ ਉਹਨਾਂ ਨੂੰ ਉਹਨਾਂ ਦੇ ਵੈਰੀਆਂ ਅੱਗੇ ਤਲਵਾਰ ਨਾਲ ਡੇਗ ਦਿਆਂਗਾ ਅਤੇ ਉਹਨਾਂ ਦੇ ਹੱਥਾਂ ਨਾਲ ਜਿਹੜੇ ਉਹਨਾਂ ਦੀ ਜਾਨ ਦੇ ਅਭਿਲਾਸ਼ੀ ਹਨ। ਮੈਂ ਉਹਨਾਂ ਦੀਆਂ ਲੋਥਾਂ ਆਕਾਸ਼ ਦੇ ਪੰਛੀਆਂ ਨੂੰ ਅਤੇ ਧਰਤੀ ਦੇ ਦਰਿੰਦਿਆਂ ਨੂੰ ਖਾਣ ਲਈ ਦਿਆਂਗਾ। ਅੱਠਵੀਂ ਆਇਤ। ਮੈਂ ਇਸ ਸ਼ਹਿਰ ਨੂੰ ਵੀਰਾਨਾ ਅਤੇ ਨੱਕ ਚੜ੍ਹਾਉਣ ਦਾ ਕਾਰਨ ਬਣਾਵਾਂਗਾ। ਜਿਹੜਾ ਉੱਥੋਂ ਦੀ ਲੰਘੇਗਾ, ਉਹ ਉਸ ਦੀਆਂ ਸਾਰੀਆਂ ਬਵਾ ਦੇ ਕਾਰਨ ਹੈਰਾਨ ਹੋਵੇਗਾ ਅਤੇ ਨੱਕ ਚੜ੍ਹਾਵੇਗਾ। ਨੌਵੀਂ ਆਇਤ। ਅਤੇ ਮੈਂ ਉਹਨਾਂ ਨੂੰ ਉਹਨਾਂ ਦੇ ਪੁੱਤਰਾਂ ਦਾ ਮਾਸ ਅਤੇ ਉਹਨਾਂ ਦੀਆਂ ਧੀਆਂ ਦਾ ਮਾਸ ਖਵਾਵਾਂਗਾ ਅਤੇ ਹਰੇਕ ਆਪਣੇ ਗੁਆਂਢੀ ਦਾ ਮਾਸ ਘੇਰੇ ਅਤੇ ਦੁੱਖ ਦੇ ਵੇਲੇ ਖਾਵੇਗਾ, ਜਿਹਦੇ ਨਾਲ ਉਹਨਾਂ ਦੇ ਵੈਰੀ, ਉਹਨਾਂ ਦੀ ਜਾਨ ਦੀ ਤਾਂਘ ਕਰਨ ਵਾਲੇ ਉਹਨਾਂ ਨੂੰ ਦੁੱਖ ਦੇਣਗੇ। ਦਸਵੀਂ ਆਇਤ। ਤਾਂ ਤੂੰ ਉਹਨਾਂ ਮਨੁੱਖਾਂ ਦੇ ਵੇਖਦਿਆਂ ਜਿਹੜੇ ਤੇਰੇ ਨਾਲ ਜਾਣਗੇ, ਉਸ ਸੁਰਾਹੀ ਨੂੰ ਭੰਨ ਸੁੱਟੀਂ। ਗਿਆਰ੍ਹਵੀਂ ਆਇਤ। ਤੂੰ ਉਹਨਾਂ ਨੂੰ ਆਖੀਂ, ਸੈਨਾ ਦਾ ਯਹੋਵਾ ਇਉਂ ਆਖਦਾ ਹੈ, ਐਵੇਂ ਹੀ ਮੈਂ ਇਸ ਪਰਜਾ ਨੂੰ ਅਤੇ ਇਸ ਸ਼ਹਿਰ ਨੂੰ ਭੰਨ ਸੁੱਟਾਂਗਾ, ਜਿਵੇਂ ਕੋਈ ਘੁਮਿਆਰ ਦੇ ਭਾਂਡੇ ਨੂੰ ਭੰਨ ਸੁੱਟਦਾ ਹੈ, ਜਿਹੜਾ ਫਿਰ ਸਾਬਤ ਨਹੀਂ ਹੋ ਸਕਦਾ। ਉਹ ਤੋਫ਼ਤ ਅਤੇ ਤੋਫ਼ਤ ਵਿੱਚ ਦਫ਼ਨਾਉਣਗੇ, ਇੱਥੋਂ ਤੀਕ ਕਿ ਦਫ਼ਨਾਉਣ ਦਾ ਥਾਂ ਹੀ ਨਾ ਰਹੇ। ਬਾਰ੍ਹਵੀਂ ਆਇਤ। ਇਸੇ ਤਰ੍ਹਾਂ ਮੈਂ ਇਸ ਸ਼ਹਿਰ ਅਤੇ ਇਸ ਸ਼ਹਿਰ ਦੇ ਵਾਸੀਆਂ ਨਾਲ ਕਰਾਂਗਾ, ਯਹੋਵਾ ਦਾ ਵਾਕ ਹੈ, ਸਗੋਂ ਮੈਂ ਇਹ ਸ਼ਹਿਰ ਤੋਫ਼ਤ ਵਾਂਗ ਬਣਾਵਾਂਗਾ। ਤੇਰ੍ਹਵੀਂ ਆਇਤ। ਤਾਂ ਯਰੂਸ਼ਲਮ ਦੇ ਘਰ ਅਤੇ ਯਹੂਦਾ ਦੇ ਪਾਤਸ਼ਾਹਾਂ ਦੇ ਮਹਿਲ, ਜਿਹੜੇ ਭ੍ਰਿਸ਼ਟ ਕੀਤੇ ਗਏ, ਤੋਫ਼ਤ ਦੇ ਅਸਥਾਨ ਵਰਗੇ ਹੋ ਜਾਣਗੇ, ਅਰਥਾਤ ਸਾਰੇ ਘਰ ਜਿੱਥੇ ਉਹਨਾਂ ਨੇ ਆਕਾਸ਼ ਦੇ ਸਾਰੀ ਸੈਨਾ ਲਈ ਧੂਫ ਧੁਖਾਈ ਅਤੇ ਛੱਤਾਂ ਉੱਤੇ ਪੀਣ ਦੀਆਂ ਭੇਟਾਂ ਦੂਜੇ ਦਿਉਤਿਆਂ ਲਈ ਡੋਲ੍ਹੀਆਂ। ਚੌਦ੍ਹਵੀਂ ਆਇਤ। ਤਾਂ Yirmiya ਤੋਫ਼ਤ ਤੋਂ ਆਇਆ, ਜਿੱਥੇ ਯਹੋਵਾ ਨੇ ਉਹਨੂੰ ਅਗੰਮਬਾਣੀ ਲਈ ਘੱਲਿਆ ਸੀ, ਅਤੇ ਉਹ ਯਹੋਵਾ ਦੇ ਭਵਨ ਦੇ ਵਿਹੜੇ ਵਿੱਚ ਆ ਖਲੋਤਾ। ਤਾਂ ਉਹਨਾਂ ਨੇ ਸਾਰੀ ਪਰਜਾ ਨੂੰ ਆਖਿਆ।
ਪੰਦਰਵੀਂ ਆਇਤ। ਸੈਨਾ ਦਾ ਯਹੋਵਾ ਇਸਰਾਏਲ ਦਾ ਪਰਮੇਸ਼ਰ ਇਉਂ ਫਰਮਾਉਂਦਾ ਹੈ, ਵੇਖੋ, ਮੈਂ ਇਸ ਸ਼ਹਿਰ ਉੱਤੇ ਅਤੇ ਇਸ ਦੇ ਸਾਰੀਆਂ ਬਸਤੀਆਂ ਉੱਤੇ ਅਤੇ ਉਹ ਸਾਰੀ ਬੁਰਿਆਈ ਜਿਹੜੀ ਮੈਂ ਇਸ ਸ਼ਹਿਰ ਉੱਤੇ ਲਿਆਉਣ ਦੀ ਗੱਲ ਕੀਤੀ ਹੈ, ਲਿਆ ਰਿਹਾ ਹਾਂ, ਕਿਉਂ ਜੋ ਉਹਨਾਂ ਨੇ ਆਪਣੀਆਂ ਧੌਣਾਂ ਅਕੜਾ ਲਈਆਂ ਹਨ ਪਈ ਮੇਰੀ ਗੱਲ ਨਾ ਸੁਣਨ। ਆਮੀਨ। ਪ੍ਰਭੂ ਜੀ ਇਹਨਾਂ ਵਚਨਾਂ ਨੂੰ ਪੜ੍ਹੇ ਸੁਣੇ ਜਾਣ ਤੇ ਵੱਡੀ ਬਰਕਤ ਦੇਣ। ਅੱਜ ਦਾ ਦਿਨ ਮੁਬਾਰਕ ਹੋਵੇ। ਅੱਜ ਦੇ ਦਿਨ ਦੀਆਂ ਸਾਰੀਆਂ ਬਰਕਤਾਂ ਪ੍ਰਭੂ ਜੀ ਤੁਹਾਨੂੰ ਦੇਣ। ਸਾਰਿਆਂ ਨੂੰ ਜੈ ਮਸੀਹ ਕੀ।